ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਸ਼ ਵਾਸੀ, ਖਾਸ ਕਰਕੇ ਪੰਜਾਬ ਦੇ ਵਾਸੀਆਂ ਨੂੰ ਪਤਾ ਹੈ, ਜੋ ਜੋ ਸਰਕਾਰਾਂ ਨੇ ਅੱਜ ਤੱਕ ਕੀਤਾ ਹੈ, ਜੋ ਜੋ ਇਹ ਕਰ ਰਹੀਆਂ, ਪਰ ਬੜੇ ਦੁੱਖ ਦੀ ਗੱਲ ਹੈ, ਦਰਬਾਰ ਸਾਹਿਬ ਤੇ ਹਮਲੇ ਕਰਵਾ ਕੇ, ਥਾਂ ਥਾਂ ਤੇ ਧੀਆਂ ਦੇ ਸ਼ੋਸ਼ਣ ਕਰਵਾ ਕੇ, ਥਾਂ ਥਾਂ ਮੁੰਡਿਆਂ ਨੂੰ ਨਸ਼ਿਆਂ ਵਿੱਚ ਸੜਵਾ ਕੇ, ਪੰਜਾਬ ਦਾ ਪਾਣੀ ਬਾਹਰ ਦੇ ਕੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾ ਕੇ, ਤੇ ਹੁਣ ਮਈ 'ਚ ਵੋਟਾਂ ਪੈ ਰਹੀਆਂ। ਲੋਕਾਂ ਨੇ ਪਤਾ ਕੀ ਕਰਨਾ ਹੈ? ਆਓ ਸੁਣੀਏ ਜਰਾ ਪਿਆਰ ਨਾਲ। ਉਹ ਲੋਕ ਇੰਡੀਆ ਚੋਂ ਵਿਦੇਸ਼ਾਂ ਨੂੰ ਤੁਰੇ ਜਾਂਦੇ, ਲੋਕ ਇੰਡੀਆ ਚੋਂ ਵਿਦੇਸ਼ਾਂ ਨੂੰ ਤੁਰੇ ਜਾਂਦੇ, ਲੋਕ ਇੰਡੀਆ ਚੋਂ ਵਿਦੇਸ਼ਾਂ ਨੂੰ ਤੁਰੇ ਜਾਂਦੇ। ਉਹ ਸੁੰਨਾ ਦੇਸ਼ ਨੂੰ ਆਗੂਆਂ ਨੇ ਕਰਵਾ ਦੇਣਾ, ਸੁੰਨਾ ਦੇਸ਼ ਨੂੰ ਆਗੂਆਂ ਨੇ ਕਰਵਾ ਦੇਣਾ। ਉਹ ਵੋਟ ਪਾਉਣ ਵੇਲੇ ਕਿਸੇ ਨੇ ਸੋਚਣਾ ਨਹੀਂ, ਉਹ ਚੰਦ ਪਹਿਲਾਂ ਵਾਲਾ ਲੋਕਾਂ ਨੇ ਚੜ੍ਹਾ ਦੇਣਾ। ਉਹ ਜਿਨ੍ਹਾਂ ਸਿਉਨੇ ਦੀ ਚਿੜੀ ਦੇ ਖੰਭ ਪੱਟੇ, ਹੁਣ ਉਹਨਾਂ ਤੋਂ ਚਿੜੀ ਨੂੰ ਮਰਵਾ ਦੇਣਾ। ਉਹ ਜਿਨ੍ਹਾਂ ਸਿਉਨੇ ਦੀ ਚਿੜੀ ਦੇ ਖੰਭ ਪੱਟੇ, ਹੁਣ ਉਹਨਾਂ ਤੋਂ ਚਿੜੀ ਨੂੰ ਮਰਵਾ ਦੇਣਾ। ਉਹ ਮਾੜੀ ਖੱਚਰ ਮਰਾਸੀ ਨੇ ਬਦਲਣੀ ਨਾ, ਉਹ ਸੂੰਡਕਾ ਬਦਲ ਕੇ ਦੁਬਾਰੇ ਪਾ ਦੇਣਾ। ਉਹ ਮਾੜੀ ਖੱਚਰ ਮਰਾਸੀ ਨੇ ਬਦਲਣੀ ਨਾ, ਬਦਲ ਸੂੰਡਕਾ ਉਸੇ ਤੇ ਪਾ ਦੇਣਾ, ਉਸੇ ਤੇ ਪਾ ਦੇਣਾ। ਉਹ ਇੱਕ ਸਿੱਕੇ ਦੇ ਪਾਸੇ ਨੇ ਦੋਵੇਂ ਖੋਟੇ, ਤੇ ਲੋਕਾਂ ਖੋਟਾ ਹੀ ਸਿੱਕਾ ਹੁਣ ਚਲਾ ਦੇਣਾ। ਉਹ ਲੋਕਾਂ ਖੋਟਾ ਹੀ ਸਿੱਕਾ ਹੁਣ ਚਲਾ ਦੇਣਾ। ਉਹ ਜ਼ਮੀਰ ਵੇਚ ਕੇ ਨੋਟਾਂ ਤੇ ਸ਼ਰਾਬ ਵੱਟੇ, ਓਏ ਰਾਖੀ ਖਰਬੂਜਿਆਂ ਦੀ ਗਿੱਦੜਾਂ ਨੂੰ ਬਹਾ ਦੇਣਾ। ਉਹ ਰਾਖੀ ਖਰਬੂਜਿਆਂ ਦੀ ਉਹ ਗਿੱਦੜਾਂ ਨੂੰ ਬਹਾ ਦੇਣਾ। ਉਹ ਜਿਹੜੇ ਬਚੇ ਸੀ 100 ਚੋਂ 20 ਮੁੰਡੇ, ਉਹ ਨਸ਼ਿਆਂ ਉਹਨਾਂ ਨੂੰ ਮੁਰਦੇ ਬਣਾ ਦੇਣਾ। ਜਿਹੜੇ ਬਚੇ ਸੀ 100 ਚੋਂ 20 ਮੁੰਡੇ, ਉਹ ਨਸ਼ਿਆਂ ਨੇ ਉਹਨਾਂ ਨੂੰ ਮੁਰਦੇ ਬਣਾ ਦੇਣਾ। ਉਹ ਸੁੱਚੇ ਹੀਰਿਆਂ ਨੂੰ ਵੋਟ ਕਿਸੇ ਨਹੀਂ ਪਾਉਣੀ, ਕੜਾਕੇ ਕੌਡੀਆਂ ਨੂੰ ਫੇਰ ਚਮਕਾ ਦੇਣਾ। ਆ ਕੜਾਕੇ ਕੌਡੀਆਂ ਨੂੰ ਫੇਰ ਚਮਕਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।